ਤੇ ਕਹਿੰਦੇ ਬਾਈ ਅਸਲੀ ਕੰਮ ਕੀ ਕਰਦਾ ਤੂੰ? ਅਸਲੀ ਕੰਮ ਆਹ ਕਰਦੇ ਆ ਬਾਈ, YouTube ਦੇ ਨਾਲ ਨਾਲ ਇਹ ਕੰਮ ਕਰਦੇ ਆ ਮੇਰੇ ਵੀਰ। ਔਰ ਐਂ ਨਹੀਂ ਗੱਡੀਆਂ 'ਤੇ ਤੇਲ ਪੂਰਾ ਆਉਂਦਾ। ਅੱਜ ਤੱਕ ਕਿਸੇ ਨੂੰ ਦੱਸਿਆ ਨਹੀਂ ਸੀ, ਪਰ ਅੱਜ ਦੱਸ ਰਿਹਾ। ਪੇਂਟ ਵੀ ਮਾਰਦਾ ਰਿਹਾ ਮੈਂ, ਡੈਂਟ ਵੀ ਕੱਢਦਾ ਰਿਹਾ ਚਟਨੀ ਵਾਂਗੂ। ਮਿੱਤਰੋ, ਬਦਾਮਾਂ ਦਾ ਟਾਈਮ ਹੋ ਗਿਆ, ਬਦਾਮ ਖਾਣੇ ਪੈਣਗੇ, ਇਹਨਾਂ ਤੋਂ ਬਗੈਰ ਸਰੀਰ ਨਹੀਂ ਚੱਲਦਾ। ਉਹ ਨਾ ਕਹਿ ਨਸ਼ੇ ਪੱਤੇ ਵਾਲੀਆਂ ਨੇ, ਦਵਾਈ ਚੱਲ ਰਹੀ ਹੈ ਮੇਰੀ, ਕਿਤੇ ਕਹਿ ਦੇਣ ਨਸ਼ੇ ਪੱਤੇ ਵਾਲੀਆਂ ਨੇ।
ਦਿਲ ਪਾਣੀ ਵਾਂਗੂ ਸਾਫ਼, ਨੀਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ, ਮੇਰਾ ਪਿੰਡ ਚੋਟੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਤੇ ਪੇਂਟ ਪੂੰਟ ਕਰਾ ਲਏ ਸੀਗੇ, ਤੁਹਾਨੂੰ ਪਤਾ ਲਾਏ ਲੂਏ ਪਵਾ ਲਏ ਸੀਗੇ। ਉਸ ਤੋਂ ਬਾਅਦ ਪਹਿਲੀ ਗੱਲ ਤਾਂ ਮੇਰਾ ਗਲਾ ਖਰਾਬ ਹੋ ਰਿਹਾ, ਤਾਂ ਮਾੜੀ ਮੋਟੀ ਆਵਾਜ਼ ਇੱਧਰ ਉੱਧਰ ਹੋ ਕੇ ਆ ਸਕਦੀ ਆ, ਤੇ ਹੋਰ ਕੁਝ ਨਾ ਸਮਝਿਓ, ਕੱਲ ਠੰਡਾ ਪਾਣੀ ਪੀ ਲਿਆ ਸੀਗਾ।
ਮਸਤ ਜੋਕ ਮਾਰਾ ਰੇ, ਯਾ ਹੱਸ ਰੇ ਹਲਕਟ ਹੱਸ।
ਤਾਂ ਕਰਕੇ। ਤੇ ਅੱਜ ਆਪਾਂ ਚੱਲੇ ਆ ਅਲਾਏ ਪਵਾ ਲਏ ਵੱਡੇ, ਉਹ ਉੱਚੀ ਕਰਾਈ ਨਹੀਂ ਗੱਡੀ ਤੇ ਫੈਂਡਰਾਂ ਨਾਲ ਵੱਜਦੇ ਗਏ ਤੇ ਉਹਨੇ ਪੇਂਟ ਤੇੜਤਾ। ਅੱਜ ਦੁਬਾਰੇ ਲਵਲੀ ਕੋਲ ਚੱਲੇ ਆ ਪਾਤੜੇ ਤੇ ਜਾ ਕੇ ਕਰਾਉਂਦੇ ਆ ਪੇਂਟ ਦੁਬਾਰਾ ਤੋਂ, ਜਿੱਥੇ ਇੱਥੇ ਤੇੜਿਆ, ਤੇ ਫੈਂਡਰ ਸਿੱਧਾ ਕਰਾਉਂਦੇ ਆ ਮਾੜਾ ਮੋਟਾ। ਉਹ ਵੀ ਕਹੂਗਾ ਪਤੰਦਰ ਕਿੱਥੇ ਹੱਥ ਪਾ ਲਏ ਕੰਨਾਂ ਨੂੰ, ਕੰਨਾਂ ਨੂੰ ਹੱਥ ਲਾਊਗਾ, ਕਹਦੇ ਵੀ ਕਿੱਥੇ ਯਾਰ ਹੱਥ ਚੱਕਰ ਪਾ ਲਏ, ਕਹਿੰਦਾ ਵੀ ਹਾਂ ਰੋਜ਼ ਹੀ ਇਹ ਪੰਗਾ ਖੜਿਆ ਰਹਿੰਦਾ। ਬਾਕੀ ਦੇਖਦੇ ਆ, ਰੋਟੀ ਰੂਟੀ ਖਾ ਲਈ ਤੇ ਬਿਮਾਰ ਹੋਇਆ ਪਿਆ ਜ਼ਰੂਰ। ਤੇ ਚੱਲਦੇ ਆ, ਏਸੀ ਕਰਾ ਲਿਆ ਸੀ ਲੋਟ ਆਪਾਂ ਨੇ, ਵਾਹ। ਤੇ ਅਲਾਏ ਵੀਲਾਂ ਵਾਲੀ ਵੀਡੀਓ ਤੁਹਾਨੂੰ ਮੈਂ ਬਾਅਦ ਚ ਬਣਾਉਂਗਾ, ਜਿਹੜੀ ਸੈਪਰੇਟ ਬਣਾਵਾਂਗੇ, ਠੀਕ ਹੈ ਨਾ। ਤੇ ਹੁਣ ਆਪਾਂ ਚੱਲਦੇ ਆ ਪਾਤੜਾਂ ਵੱਲ ਨੂੰ ਕੂਚ ਕਰਦੇ ਨੇ। ਚਲੋ ਜੀ, ਪਾਇਆ ਗੇਅਰ, ਹੈਂਡ ਬ੍ਰੇਕ ਡਾਊਨ ਨਾਓ। ਮਿੱਤਰੋ, ਗੱਡੀ ਇੱਕ ਵਾਰ ਪੇਂਟ ਕਰਕੇ ਦੇਤੀ ਲਵਲੀ ਹੋਰਾਂ ਨੇ, ਦੁਬਾਰੇ ਫਿਰ ਲਾ ਲਿਆ ਮੈਂ ਮਾੜੀ ਮੋਟੀ, ਤੇ ਹੁਣ ਬਾਈ ਹੋਰੀਂ ਸੇਵਾ ਫੇਰ ਕਰਨੀ। ਮਾੜੀ ਮੋਟੀਆਂ ਗਾਲਾਂ ਪਈਆਂ ਨੇ, ਚੱਲ ਕੋਈ ਨਹੀਂ, ਆਪਾਂ ਸਹਾਰ ਜਾਂਗੇ, ਕੋਈ ਚੱਕਰ ਨਹੀਂ। ਤੇ ਇੱਥੋਂ ਆਪਾਂ ਨੇ ਅਲਾਏ ਪਵਾ ਕੇ ਦੇਖਿਆ ਨਹੀਂ, ਸਪੇਸਰ ਪਵਾਈ ਨਹੀਂ, ਆਹ ਚੱਕ ਦਾ ਕੰਮ ਸਾਰਾ ਮਸਾਲਾ ਹੈ। ਲੈ ਬਾਈ, ਹੁਣ ਤੇਰੀ ਸੇਵਾ ਹੈ। ਬਾਕੀ ਅਲਾਏ ਵਾਲੀ ਵੀਡੀਓ ਤੁਹਾਨੂੰ ਫੁੱਲ ਦਿਖਾ ਦੂੰਗਾ ਬਾਅਦ ਚੋਂ। ਹਲੇ ਪਹਿਲਾਂ ਇਹਨਾਂ ਨੂੰ ਹੱਬਾਂ ਹੁੱਬਾਂ ਨੂੰ ਪੇਂਟ ਕਰਾ ਲਈਏ ਚੰਗੀ ਤਰ੍ਹਾਂ, ਖੁਲਵਾ ਦਿੰਨੇ ਆ, ਐਨ ਕਰ ਦਿੰਨੇ ਆ ਘੈਂਟ ਕੰਮ ਪੂਰਾ। ਕਿਉਂ ਵੀ ਸੋਨੀ, ਠੀਕ ਆ, ਓਕੇ ਆ? ਜਦ ਹੁਣ ਖੋਲਾਂਗੇ ਹੱਬਾਂ ਵਾਸਤੇ, ਫਿਰ ਉਹ ਵੀ ਕਰੇ ਦੇਵਾਂਗੇ, ਫੈਂਡਰ ਲੈਣੀ ਆ।
ਹੁਣ ਕਰਦਾ ਨਹੀਂ ਕੰਮ, ਕਹਿ ਕੇ ਗੱਡੀ ਖੜਵਾਈ ਹੈ ਤੈਨੇ, ਤਦੋਂ ਹੁਣ ਜਾਣ ਲੱਗ ਰਿਹਾ। ਆ ਕਰੇਗਾ ਦਿਨ ਤੋਂ ਨਹੀਂ ਈਪ ਖੜਵਾਈ, ਇੰਨਾ ਕਦੋਂ ਕੰਮ ਹੈ ਯਾਰ, ਉਹ ਪਿੱਛੇ ਪਿੱਛੇ ਹੈ, ਨਜ਼ਾਰੀ ਟੁੱਟੇਗੀ ਵੇ। ਘੰਟਾ ਤੋਂ ਖੜ ਗਿਆ ਤਾਂ ਇੱਕ ਦਿਨ ਕਹੇ, ਦਿਨ ਕਹੇ। ਰਗੜ ਰੁਗੜ ਤਾਂ ਮੈਂ ਆਪੇ ਲਾਉਂਗਾ, ਮੈਂ ਦੋਏ ਰਗੜਨਾ, ਰਗੜਨ ਰੁਗੜਨ ਵਾਲਾ ਕੋਈ ਚੱਕਰ ਨਹੀਂ। ਲੈ ਵੀ ਆਪ ਕਰਨਾ ਪੈ ਰਿਹਾ ਮਾੜਾ ਮੋਟਾ ਕੰਮ, ਕਿਉਂ ਗੱਡੀ ਚਾਹੀਦੀ ਹੈ ਛੇਤੀ, ਤੁਹਾਨੂੰ ਪਤਾ ਹੀ ਆ ਯਾਰੀ ਮਿੱਤਰਤਾ 'ਚ ਇਹੀ ਕੁਛ ਹੁੰਦਾ ਹੁੰਦਾ। ਉਹ ਤਾਂ ਕਹਿੰਦਾ ਮੈਂ ਤਾਂ ਪਟਿਆਲੇ ਜਾਣਾ, ਆਪੇ ਕਰਨਾ ਪਊਗਾ ਹੁਣ।
ਕਰ ਕਰ ਕਰ, ਵਧੀਆ ਕੰਮ ਕਰਨਾ ਚਾਹੀਏ, ਨਾਲੇ ਵਧੀਆ ਰੀਝ ਨਾਲ ਕਰੇਗਾ।
ਜਾਓ ਲਿਆ ਕੇ ਦੇ ਇੱਕ, ਓਏ ਰੌਂਦ ਲਿਆ ਕੇ ਦੇ ਰੌਂਦ। इसके ऊपर ਕਵਰ ਜਿਹਾ ਵੀ ਆਇਆ ਕਰੇ ਨਾ ਪਾਉਣ ਵਾਲਾ। ਜੋ ਬ్రో, ਕੰਮ ਆਪਣਾ ਪ੍ਰੋਗਰੈਸ ਤੇ ਹੈ, ਮੁੰਡੇ ਲੱਗੇ ਹੋਏ ਨੇ। ਹੁਣ ਹੈਗਾ ਆਪਣਾ ਲੰਚ ਟਾਈਮ, ਆਪਾਂ ਕਰਾਂਗੇ ਲੰਚ ਇੱਥੇ। ਬੰਨ ਸਵੰਨੀਆਂ ਰੋਟੀਆਂ, ਬੰਨ ਸਵੰਨੀਆਂ ਦਾਲਾਂ, ਰਾਇਤੇ ਰੂਤੇ, ਜਿਹੜਾ ਕੁਝ ਵੀ ਮਿਲ ਗਿਆ ਚੋਪੜ ਦਾਂਗੇ, ਤੁਹਾਨੂੰ ਪਤਾ ਹੈ, ਛੱਡਦੇ ਪਏ ਨਹੀਂ ਠੀਕ ਹੈ। ਹੁਣ ਆਪਾਂ ਪੇਂਟਰ ਨੂੰ ਪੁੱਛਦੇ ਹਾਂ ਕਿਹੜੀ ਦਾਲ ਸਬਜ਼ੀ ਲੈ ਕੇ, ਬਾਕੀ ਇਹਨਾਂ ਨਾਲ ਹੀ ਚੈੱਕ ਕਰਦੇ ਹਾਂ। ਦਹੀਂ ਦੂਹੀਂ ਸਾਰਾ ਕੁਝ ਅੱਜ ਮੱਲਾਂ ਕੋਲ। ਇੱਧਰ ਆਪਣੀ ਗੱਡੀ ਤਿਆਰ ਹੋਣ ਲੱਗ ਰਹੀ। ਉਹ ਤਿਆਰ ਕਿੰਨੇ ਕੁ ਵਾਰ ਕਰਵਾਈਏ ਯਾਰ, ਮਾੜੀ ਕਿਸਮਤ ਲੱਗ ਲੁੱਗ ਜਾਂਦੀ ਆ। ਇੱਕ ਹੋਰ ਤੁਹਾਨੂੰ ਸੀਕਰੇਟ ਦੱਸੂਗਾ, ਮੇਰੇ ਘਰ ਦੇ ਦੇਖਦੇ ਹੋਣਗੇ ਵੀਡੀਓ, ਤਾਂ ਨਹੀਂ ਦੱਸਿਆ ਮੈਂ, ਬਾਕੀ ਕਿਸੇ ਦਿਨ ਫੇਰ ਦੱਸੂਗਾ। ਗਾਲਾਂ ਬਹੁਤ ਪੈਣਗੀਆਂ ਜੇ ਉਹ ਸੀਕਰੇਟ ਖੁੱਲ ਗਿਆ। ਕਿਉਂ ਬਈ ਸੋਨੀ, ਓਕੇ ਆ?
ਓਕੇ ਯਾਰ। ਆਲੂਆਂ ਦੀ ਆ।
ਅੱਡ ਰਹਿਣ ਦੇ, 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 ਆਲੂ ਆਲੂ ਅੱਡ ਰਹਿਣ ਦੇ, ਅੱਡ।
ਕਰੇ ਚੱਲੇ ਹੋ? ਲੈ ਮੁੰਡੇ ਕੰਮ ਕੁੰਮ ਛੱਡ ਕੇ ਕਹਿੰਦੇ ਆਸ਼ਕੀ ਮਾਰਨ ਚੱਲੇ ਨੇ ਮੇਰੇ ਵੀਰੋ।
ਵਾਹ, ਕਿਆ ਸੀਨ ਹੈ!
ਕਿਤੇ ਮੇਲਾ ਮੂਲਾ ਉੱਥੇ ਗੇੜਾ ਦੇਣ ਚੱਲੇ ਨੇ। ਇੱਧਰ ਆ ਮੁੰਡਾ ਮਿਹਨਤੀ ਇੱਧਰ ਲੱਗਿਆ ਪਿਆ। ਕਿਉਂ ਬਈ? ਜਿੱਧਰ ਜਾ ਰਹੇ ਹੋ ਮੈਨੂੰ ਪਤਾ ਹੈ। ਚਲੋ ਕੋਈ ਨਹੀਂ, ਟਾਈਮ ਹੁੰਦਾ ਇਹ ਵੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਲੰਘ ਜਾ ਬਾਲ ਬੂਲ ਵਾਹ ਕੇ। ਕੋਈ ਨਹੀਂ, ਕੋਈ ਨਹੀਂ, ਵਗ ਜਾਓ, ਵਗ ਜਾਓ, ਟਾਈਮ ਹੁੰਦਾ, ਟਾਈਮ ਹੁੰਦਾ। ਲਾਈ ਮੁੰਡੇ ਕਹਿੰਦੇ ਕੋਕ ਪੀਣਗੇ, ਗਰਮੀ 'ਚ ਗਰਮ ਹੋ ਰਹੇ ਨੇ, ਠੰਡਾ ਠੰਡਾ ਕੋਕ ਪੀਣਗੇ ਕਹਿੰਦੇ। ਨਾਲ ਕੀ ਲੈ ਕੇ ਆਏ ਪਿੰਡਰਾ ਡੈਂਟਰਾ? ਕੀ ਲੈ ਕੇ ਆਏ ਡੈਂਟਰਾ? ਬ੍ਰੈਡ ਖਾਣਗੇ ਕਹਿੰਦੇ ਚੋਬਰਾ। ਚਲੋ ਕੰਮ ਕੰਪਲੀਟ ਹੋ ਜੇ, ਕੋਈ ਚੱਕਰ ਨਹੀਂ ਹੈਗਾ। Mitsubishi Lancer ਦਾ ਇੱਧਰ ਉਹਦੀਆਂ ਫੰਡਰ ਲਾਈਨਿੰਗ ਪਾਣੀ ਆ, ਉਧਰ ਲੱਗ ਰਿਹਾ ਮੁੰਡਾ ਮਨੀਸ਼ ਆ, ਪੂਰਾ ਕੰਮ ਖਿੱਚ ਕੇ ਜਾਵਾਂ। ਆ ਜਾਓ ਬਈ, ਗਲਾਸ ਗਲੂਸ ਧੋ ਲਿਆ ਚੋਬਰ। ਚਲੋ ਹੋ ਜਾਓ ਰੈਡੀ।
ਕੀ ਹਾਲ ਹੈ? ਵਧੀਆ ਵੀਰੇ। ਉਹ ਯਾਰ, ਉਹ ਤਾਂ ਦੇਵਾ ਦਾ ਕਹਿੰਦਾ ਉਹਦੀ ਜਾਲੀ ਉਹ।
ਹਾਂ। ਲੈ ਮਿੱਤਰੋ, ਆਪਾਂ ਵੀ ਬਣ ਗਏ ਡੈਂਟਰ, ਬਸ ਮਹੀਨਾ ਕੁ ਹੋਰ ਆ, ਫਿਰ ਮੈਂ ਆਪਦੀ ਦੁਕਾਨ ਆਪੇ ਖੋਲ ਲੂੰਗਾ। ਠੀਕ ਹੈ ਨਾ? ਆ ਦਿਖਾ ਦੇ ਮੈਂ ਕੀ ਕੰਮ ਕਰਨ ਲੱਗ ਰਿਹਾ, ਫੰਡਰ ਲਾਈਨਾਂ ਲਾਉਣ ਲੱਗ ਰਿਹਾ। ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ।
ਹਾਂ ਬਾਈ, ਸਿੱਖ ਗਿਆ।
ਹੋਰ ਲਾਉਣ ਦੀ ਲੋੜ ਹੈ?
ਲਾ ਦੇ।
ਸਿੱਖ ਗਿਆ?
ਸਿੱਖ ਗਿਆ ਬਾਈ, ਸਿੱਖ ਗਿਆ।
ਉਹ ਪਿੱਛੇ ਵੀ ਦਿਖਾਇਆ, ਮੁੰਡਾ ਰੰਗ ਮਾਰਨ ਲੱਗਿਆ। ਚੱਲ ਆ ਜਾ ਹੈ। ਸੀਟੀ ਲਾ ਕੇ ਨਾ ਸੀਟੀ ਆਵਾਜ਼ ਦਿਖਾਊਂਗਾ। ਉਦੋਂ ਵੱਜਦੀ ਹੈ ਜਦੋਂ ਤੁਹਾਡੀ ਲੱਗੀ। ਆ ਜਾ। ਕਿਵੇਂ ਲੱਗੂ? ਕਾਹਤੋਂ ਅੜ ਰਹੀ ਹੈ ਉਸਤਾਦ? ਸੈਲਫ ਦੇਖਦੇ ਆ। ਚਾਬੀ ਇਹਨਾਂ ਨੂੰ ਹੀ ਪਤਾ ਹੈ। ਨਿਕਲ ਰਿਹਾ। ਮਿਲ ਗਈ ਚਾਬੀ? ਚੱਲ ਦੇਖਦੇ ਆ ਆਵਾਜ਼।
ਠੀਕ ਹੈ। ਮਿੱਤਰੋ, ਬਦਾਮਾਂ ਦਾ ਟਾਈਮ ਹੋ ਗਿਆ, ਬਦਾਮ ਖਾਣੇ ਪੈਣਗੇ, ਇਹਨਾਂ ਤੋਂ ਬਗੈਰ ਸਰੀਰ ਨਹੀਂ ਚੱਲਦਾ। ਇਧਰੋਂ ਉਹ ਲਿਆ ਪੇਂਟਰ ਕੋਲ ਕੇ ਮਾੜਾ ਮੋਟਾ ਪੇਂਟ ਪੂੰਟ, ਇਹਨਾਂ ਤੋਂ ਬਗੈਰ ਸਰੀਰ ਚੱਲਦਾ ਨਹੀਂ। ਉਹ ਇਹਨਾਂ ਕਹਦੀਆਂ ਨਸ਼ੇ ਪੱਤੇ ਵਾਲੀਆਂ ਨੇ। ਦਵਾਈ ਚੱਲ ਰਹੀ ਹੈ ਮੇਰੀ, ਕਿਤੇ ਕਹਿ ਦੇਣ ਨਸ਼ੇ ਪੱਤੇ ਵਾਲੀਆਂ ਨੇ। ਆਹ ਬੱਲੇ ਬੱਲੇ ਬੱਲੇ। ਭਾਜੀ, ਚਾਰਜਰ ਪਿਆ ਕਿਸੇ ਲਵੇ ਟਾਈਪ ਸੀ ਵਾਲਾ?
ਅਡੈਪਟਰ।
ਹਾਂ ਜੀ।
ਉਹਦਾ ਕਰਿਆ ਥੱਲੇ ਆ ਛੋਟਾ ਜਿਹਾ ਲਫਾਫਾ ਚੱਕ ਲਈ, ਉਹ ਉਹਨੂੰ ਖਵਾਰ ਇਹ ਤੇ ਲਾ ਦਾਂਗਾ।
ਐਨ ਓਕੇ ਕਰਕੇ ਦੇਗਾ ਫਿਰ। ਚੈਰੀ ਕਲਰ ਕਹਿੰਦੇ, ਚੈਰੀ। ਆਓ ਦੇਖ, ਲਾਈ ਵੀ ਪਾਣ ਜਾ ਰਹੇ ਆਂਟੀ ਦੀ ਅੱਨੀ ਪਤਾ ਨੀ ਭੈਣ ਯਾਰ ਦੀ ਇੱਥੇ i20 ਨਾਲ ਕਿਸਰਾ ਕੀ ਲਈ ਆ। ਦੇਖ, ਆ ਦੇਖ, ਆ ਹੁਣ ਪਿੰਡ ਮਰਾ ਨਾਲ ਕਿਸਰਾ ਕੀ ਲਈ। ਤਾਂ ਹੀ ਤਾਂ ਕਹਿੰਦਾ ਪਾਪਾ ਦੀ ਪਰੀ ਭੈਣ ਚੋ ਸਕੂਟੀ ਨਹੀਂ ਆਉਂਦੀ ਹੁੰਦੀ ਚੱਜ ਨਾਲ, ਉਹ ਗੱਡੀ ਫੜਾ ਦਿੰਦੇ ਨੇ।
मेरा माफ करना, गुस्से में इधर उधर निकल जाता हूँ।
ਗਰਮੀ ਬਹੁਤ ਹੋ ਰਹੀ ਹੈ ਮਿੱਤਰੋ, ਜਿਹਨੂੰ ਮੇਜਰ ਗਰਮੀ ਕਹਿੰਦੇ ਨੇ, ਉਹ ਨਹੀਂ ਕਹਿ ਰਿਹਾ, ਮੇਜਰ ਫਾਇਰ ਬ੍ਰਿਗੇਡ ਕਹਿੰਦੇ ਨੇ। ਸੋਨੀ ਚੁੱਪ ਚਾਪ ਹੋ ਕੇ ਲੱਗ ਰਿਹਾ, ਮੈਨੂੰ ਲੱਗਦਾ ਇਹਨੂੰ ਕੁਝ ਮਿਲ ਗਿਆ ਮੇਰੇ ਮਿੱਤਰ ਨੂੰ। ਸੋਚਣ ਲੱਗ ਰਿਹਾ ਕੋਈ ਮੇਲੇ 'ਚ ਗਿਆ ਸੀ, ਮੈਨੂੰ ਲੱਗਦਾ ਕੋਈ ਨਾ ਕੋਈ ਸ਼ਿਕਾਰ ਲੱਭਿਆ ਆ। ਹਾਸੀ ਦੱਸ ਰਹੀ ਹੈ ਕਹਿੰਦੇ ਚੋਬਰ ਦੀ ਹਾਸੀ। ਪੇਂਟ ਵੀ ਮਾਰਦਾ ਰਿਹਾ ਮੈਂ, ਡੈਂਟ ਵੀ ਕੱਢਦਾ ਰਿਹਾ ਚਟਨੀ ਵਾਂਗੂ। ਬਹੁਤ ਹੈ।
ਬਹੁਤ ਹੈ। ਇਹ ਕੰਮ ਠੱਪ ਕਰੂੰਗਾ ਬਾਈ, ਚੱਲ ਗਈ। ਇੰਨਾ ਕੰਮ ਠੱਪ ਕਰੂੰਗਾ, ਨਾਲ ਡੈਂਟਿੰਗ ਕਰਿਆ ਕਰੂੰਗਾ, ਨਾਲ ਪੇਂਟਿੰਗ ਦਾ। ਦੇਖੀ ਹੁਣ ਖੋਲੂੰਗਾ ਮੈਂ ਦੁਕਾਨ ਨਵੀਂ। ਨਹੀਂ ਕੀ ਕੁਛ ਰਹਿ ਗਿਆ?
ਬੋਚ ਕੇ ਲੈ ਕੇ ਜਾਈ।
ਐ ਬੋਝ ਕੇ ਲੈ ਜਾਂਗੇ। ਸੌ ਲੱਗੇ ਇੱਕ ਨਾਟੀ ਨੇ ਬੰਦ ਲਾ ਲਿਆ ਬਾਈ, ਬਾਕੀ ਸਾਰਾ ਕੁਝ ਹੋ ਗਿਆ। ਛੇਤੀ ਕਰੋ ਚੁੱਪ ਰਹੋ। ਕੀ ਹੋਏ ਨੇ?
ਪੇਂਟਰ ਸਾਹਿਬ ਚਲਿਆ ਗਿਆ।
ਕਿੰਨਾ ਕਰਾਇਆ ਕੰਮ ਬਾਜੀ?
ਥੋੜੀ ਰਹਿ ਗਿਆ ਆਪਣਾ ਤਾਂ।
ਥੋੜਾ ਰਹਿ ਗਿਆ। ਚਲੋ ਜੀ, ਆਪਣੇ ਨਹੀਂ ਫਾਈਨਲ ਹੈ। ਉਹ ਇੱਥੇ ਕੀ ਕਰੀਏ ਇਹਨੂੰ ਖੜਾਉਣ ਵਾਸਤੇ? ਓਏ ਇੱਥੇ ਕੀ ਕਰੀਏ?
ਹਾਂ, ਦੇਖੂੰ ਕਰਦਾ
ਇੱਕ ਸਕਰੂ ਕੱਟ ਦਿੰਦੇ ਆ ਨਾ ਜਿਹੜਾ ਰੋਕੀ ਰੱਖੇ ਇਹਨੂੰ,
ਗੱਡੂ।
ਬੱਕੀ ਫੜ। ਗੋਟੀ ਕਿਤੇ ਪਿੱਛੇ ਸੁਣਦੇ ਮੇਰੇ ਘਰ ਦੇ। ਤੇ ਕਹਿੰਦੇ ਬਾਈ ਅਸਲੀ ਕੰਮ ਕੀ ਕਰਦਾ ਤੂੰ? ਅਸਲੀ ਕੰਮ ਆਹ ਕਰਦੇ ਆ ਬਾਈ, ਤੁਹਾਡੇ ਸਾਹਮਣੇ ਆ। ਇੰਸਟਾਗ੍ਰਾਮ ਤੋਂ ਹਟ ਕੇ YouTube ਦੇ ਨਾਲ ਨਾਲ ਇਹ ਕੰਮ ਕਰਦੇ ਆ ਮੇਰੇ ਵੀਰ। ਔਰ ਐਂ ਨਹੀਂ ਗੱਡੀਆਂ 'ਤੇ ਤੇਲ ਪੂਰਾ ਆਉਂਦਾ। ਅੱਜ ਤੱਕ ਕਿਸੇ ਨੇ ਦੱਸਿਆ ਨਹੀਂ ਸੀ, ਪਰ ਅੱਜ ਦੱਸ ਰਹੇ ਹਾਂ, ਠੀਕ ਹੈ। ਆਹ ਕੰਮ ਕਰਦੇ ਹਾਂ ਆਪਾਂ। ਬਾਕੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਮੇਰੇ ਵੀਰੋ। ਹੋਰ ਦਿਖਾਊਂਗਾ ਮੈਂ ਦਿਨ 'ਚ ਕਿੰਨਾ ਕੰਮ ਆਉਂਦਾ ਆਪਣੇ ਕੋਲੇ, ਕਿੰਨੀ ਆਪਣੀ ਤਨਖਾਹ ਹੈ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਤੇ ਇਹ ਜਿਹੜੇ ਮੇਰੇ ਹੱਥ 'ਚ ਹੈ ਇਹਨੂੰ ਕੀ ਕਹਿੰਦੇ ਨੇ? ਐਲ ਰਾਡ। ਮੈਂ ਤੁਹਾਡੀ ਜਨਰਲ ਨੌਲੇਜ ਲਈ ਦੱਸ ਦਿੰਦਾ, ਕਿਉਂਕਿ ਆਮ ਬੰਦੇ ਨੂੰ ਇਹ ਪਤਾ ਨਹੀਂ। ਬੋਟੀ ਬੂਟੀ ਆਪਾਂ ਨੇ ਕਰਤੀ ਰਿਮੂਵ। ਲੈ ਮਿੱਤਰੇ ਦੇ ਕੇ ਆ ਗਈ ਦੀ ਆ। ਇਹ ਮੇਰੇ ਜੂਨੀਅਰ ਚੇਲਾ, ਇੱਧਰ ਦਿਖਾ, ਇੱਧਰ ਦਿਖਾ, ਜੂਨੀਅਰ ਚੇਲਾ ਇਹ ਮੇਰੇ ਤੋਂ ਕੰਮ ਸਿੱਖ ਰਿਹਾ, ਠੀਕ ਹੈ। ਅੱਜ ਹੋਰ ਕੋਈ ਗੱਡੀਆਂ ਜਿਹੜੀਆਂ ਹੈਗੀਆਂ ਸੀ ਆਪਾਂ ਨੇ ਕਰਕੇ ਤੋਰਤੀਆਂ। ਅੱਜ ਆਪਣੀ lancer ਦਾ ਕੰਮ ਕਰਨ ਲੱਗ ਰਹੇ ਆਪਾਂ। ਮੁੜਕੋ ਮੁੜ ਕੇ ਆਉਣਾ, ਤੁਹਾਨੂੰ ਪਤਾ ਹੈ। ਹੁਣ ਮੁੜਕਾ ਜਿਹੜਾ ਹੈ ਕੱਢਣ ਦਾ ਵੀ ਟਾਈਮ ਆ ਰਿਹਾ। ਦੂਜੇ ਲੋਟ ਨਹੀਂ, ਗਲਤ ਨਾ ਸਮਝਿਓ, ਕਿਸੇ ਹੋਰ ਲੋਟ। ਇੰਸਟਾਗ੍ਰਾਮ ਮੇਰਾ ਆਪੇ ਲੱਗ ਰਿਹਾ, ਆਪਣੇ ਮਿੱਤਰ ਨੇ ਬਈ, ਤਾਂ ਕਰਕੇ ਇਹਨਾਂ ਨੇ ਪਾ ਲਏ ਕੱਪੜੇ। ਮੈਂ ਚੱਲ ਮੈਂ ਤਾਂ ਜਾ ਕੇ ਨਹਾਉਣਾ ਹੀ ਹੈ।
ਮਿੱਤਰੋ, ਕੰਮ ਹੋ ਗਿਆ ਡਨ, ਕੰਮ ਮੁੱਕ ਗਿਆ ਤੇ ਚੇਲਿਆਂ ਨੇ ਲਾਤੀ ਆਪਣੀ ਦੁਕਾਨ ਤੇ ਹੁਣ ਵਧਾ ਦੇਣਗੇ। ਇੱਕ ਹੋਰ ਹੈ ਆਪਣਾ ਚੇਲਾ, ਆਪਾਂ ਚੱਲੇ ਹੁਣ ਘਰ ਨੂੰ। LANCER ਹੋ ਗਈ ਆਪਣੀ ਠੀਕ ਆ। ਚੰਗਾ ਚੇਲਿਓ, ਠੀਕ ਆ, ਮਿਲਦੇ ਆ ਕੱਲ ਨੂੰ। ਹੈ ਇਹ ਆਪਣੇ ਚੇਲੇ ਨੇ, ਬਹੁਤ ਹੀ ਪਿਆਰੇ ਨੇ, ਲਾਡ ਦੁਲਾਰੇ ਨੇ, ਛੋਟੇ ਮੋਟੇ ਨੰਨੇ ਮੁੰਨੇ ਬੱਚੇ ਨੇ ਤੇ ਉਹਨਾਂ ਨਾਲ ਵੀ ਬੈਠੇ ਕਿਸੇ ਟਾਈਮ ਆਪਾਂ ਸਪੈਂਡ ਕਰਾਂਗੇ। ਅੱਜ ਦੀ ਵੀਡੀਓ ਚ ਇੰਨਾ ਹੀ, ਮਿਲਦੇ ਆ ਕਿਸੇ ਨਵੀਂ ਵੀਡੀਓ ਚ। Love you all, take care, bye bye. ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਲੱਗੀ ਹੈ। ਬਾਕੀ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਨਵੀਂ ਵੀਡੀਓ ਲਈ। ਧੰਨਵਾਦ, love you, take care, bye bye.
There's nobody else.